ਹਾਂਜੀ, ਹੋਰ ਕੀ ਹਾਲ ਆ ਜੱਟੋ? ਗੱਲ ਇਸ ਤਰ੍ਹਾਂ ਵੀ ਅਜੇ ਨਾ ਮੈਂ ਇੱਕ ਅਜੇ ਵੀਡੀਓ ਡਾਊਨਲੋਡ ਕਰਕੇ ਹੀ ਹਟਿਆ ਤੇ ਯਕਦਮ ਹੀ ਪੰਜਾਹ ਸੱਠ ਬੰਦੇ ਯਕਦਮ ਹੀ ਚੰਬੜ ਗਏ ਆ ਮਿੰਟ 'ਚ ਹੀ, ਦਾ ਵੇਖਣਾ ਸ਼ੁਰੂ ਹੋ ਗਏ। ਹੈਡਿੰਗ ਜੂ ਮੈਂ ਉੱਤੇ ਲੇਤਾ ਵੀ ਸਰਦਾਰ ਵਿਰਸਾ ਸਿੰਘ ਵਲਟੋਹਾ ਤੇ ਕਥਾਵਾਚਕ ਹਰਪ੍ਰੀਤ ਸਿੰਘ ਮਖੂ ਦੇ ਫਸ ਗਏ ਸਿੰਗ। ਸਾਡੇ ਲੋਕ ਤੇ ਨਾ ਇੰਨਾ ਤਮਾਸ਼ਾ ਵੇਖਣ ਨੂੰ ਤਿਆਰ ਰਹਿੰਦੇ ਆ ਵੀ ਚਲੋ ਵੇਖੀਏ ਕੀ ਹੋ ਗਿਆ ਹੋਊਗਾ ਜਿਹੜਾ ਇਹਨੇ ਸਿੰਗ ਫਸਾ ਤੇ ਚੰਗਾ ਕੰਮ ਵਧਿਆ ਹੋਣਾ। ਮਤਲਬ ਰਾਜਨੀਤਿਕ ਗੱਲਾਂ ਦੇ ਵਿੱਚ ਤੇ ਇਸ ਤਰ੍ਹਾਂ ਲੋਕਾਂ ਨੂੰ ਆਪਸ ਵਿੱਚ ਲੜਦੇ ਝਗੜਦੇ ਫਸਦੇ ਮਰਦੇ ਮਰਾਉਂਦੇ ਵੇਖ ਕੇ ਜਨਤਾ ਨੂੰ ਤੇ ਚਾਅ ਚੜ੍ਹ ਜਾਂਦੇ ਯਾਰ। ਆ ਕੋਈ ਚੰਗੀ ਗੱਲ ਪਾ ਕੇ ਵੇਖ ਲਓ, ਵੀਡੀਓ ਡਾਊਨਲੋਡ ਕਰਕੇ ਵੇਖ ਲਓ, ਜੇ ਤੁਹਾਡੇ ਦਸ ਬੰਦੇ ਵੀ ਸੁਣ ਜਾਣਗੇ ਤਾਂ ਆਖੀਂ। ਯਕਦਮ ਹੀ ਹਾਂ ਕੀ ਕਰਨ ਦਾ ਲੋਕ। ਤੇ ਮੈਂ ਵੀ ਹੁਣ ਨਾ ਅਸਲ 'ਚ ਮੈਂ ਰਾਜਨੀਤਿਕ ਨਾ ਤੁਹਾਨੂੰ ਦੱਸਿਆ ਵੀ ਬੰਦਾ ਹੈ ਨਹੀਂ ਹਾਂ, ਤੇ ਉਹ ਰਾਜਨੀਤਿਕ ਹੁਣ ਜਿਹੜੀਆਂ ਗੱਲਾਂ ਦਾ ਲੋਕਾਂ ਨੂੰ ਸਵਾਦ ਆਉਣਾ ਤੇ ਵਾਕਿਆ ਹੀ ਹੈਗਾ ਵੀ ਆਉਂਦਾ ਵੀ ਬੜਾ ਸਵਾਦ ਗੱਲਾਂ ਦਾ। ਆ ਮੈਂ ਨਾ ਪਿੱਛੇ ਜੇ ਤੇ ਚਲੋ ਮੈਂ ਤੁਹਾਨੂੰ ਦੱਸਿਆ ਵੀ ਸਾਰੀਆਂ ਪਾਰਟੀਆਂ ਦਾ ਸਤਿਕਾਰ ਹੀ ਆ, ਤੇ ਜਦੋਂ ਨਾ ਮੈਨੂੰ ਪਤਾ, ਮੈਨੂੰ ਉੱਡਦੀਆਂ ਉੱਡਦੀਆਂ ਗੱਲਾਂ ਤੇ ਚਲੋ ਪਤਾ ਹੀ ਹੁੰਦਾ ਵੀ ਆ ਕੀ ਕਿਹੜੀ ਸਰਕਾਰ ਕੀ ਆ ਤੇ ਕੀ ਤੇ ਕੀ ਇਲਜ਼ਾਮ ਆ ਤੇ ਕਿਹੜੀ ਕੀ ਚੰਗਾ ਕਰਨ ਡਈ ਤੇ ਕੀ ਮਾੜਾ ਕਰਨ ਡਈ। ਜ਼ਿਆਦਾਤਰ ਮਾੜਾ ਹੀ ਫੜਨਾ ਹੁੰਦਾ ਪੁਆਇੰਟ ਲੋਕਾਂ ਨੇ, ਚੰਗਾ ਕਿੱਥੋਂ ਫੜਦੇ ਆ। ਤੇ ਜੇ ਮੈਨੂੰ ਹੁਣ ਬੜਾ ਭੇਜਿਆ ਗਿਆ, ਮੈਨੂੰ ਥੋੜਾ ਗੱਲਾਂ ਦਾ ਸਵਾਦ ਲੈਣਾ ਹੋਵੇ ਨਾ, ਦੋ ਕੁ ਬੰਦੇ ਜਿੱਥੇ ਬੈਠੇ ਹੋਣ ਤੇ ਇੱਥੇ ਜਾ ਕੇ ਬਹਿ ਜਾਓ, ਗੁੱਛੀ ਜਿਹੀ ਮਾਰ ਕੇ, ਘੇਜ ਜਿਹੀ ਮਾਰ ਕੇ ਬਹਿ ਜਾਈਦਾ। ਤੇ ਜਦੋਂ ਗੱਲਾਂ ਸ਼ੁਰੂ ਹੋ ਜਾਂਦੀਆਂ, ਜਦੋਂ ਪਤਾ ਲੱਗ ਜਾਂਦਾ ਨਾ ਬੰਦੇ ਦੀ ਟਿਊਨ ਦਾ, ਮੈਨੂੰ ਬੰਦੇ ਦੀ ਟੋਨ ਦਾ ਪਤਾ ਲੱਗ ਜੂਗਾ ਵੀ ਇਹ ਬੰਦਾ ਅਕਾਲੀ ਆ। ਤੇ ਜੇ ਤੇ ਬੰਦਾ ਅਕਾਲੀ ਆ, ਯਕਦਮ ਹੀ ਮੈਂ ਕਰਨ ਲੱਗ ਪੈਂਦਾ ਨਾ, ਗੁਰੂਆ ਦਰਬਾਰ ਸਾਹਿਬ ਨੂੰ ਜਾਂਦਿਆਂ ਰਸਤਾ ਬਾਹਰਲੇ ਦੇਸ਼ ਵਰਗਾ ਹੀ, ਫਲਾਈਓਵਰ, ਪੰਬ ਸੜਕਾਂ ਵਾਲੇ, ਪਤਾ ਹੀ ਕਿੰਨਾ ਕਿੰਨਾ ਵਧੀਆ ਹੋ ਗਿਆ ਕੰਮ ਸਾਰਾ ਵੀ ਪਤਾ। ਤੇ ਜੇ ਮੈਨੂੰ ਪਤਾ ਲੱਗ ਜੇ ਵੀ ਇਹ ਬੰਦੇ ਅਕਾਲੀਆਂ ਦੇ ਖਿਲਾਫ ਆ, ਫਿਰ ਮੈਂ ਪਹਿਲੀ ਛੱਡ ਉਹ ਨਹੀਂ ਇਹ ਉੱਨੀ ਸੌ ਵੀਹ ਵਾਲਾ ਅਕਾਲੀ ਥੋੜੀ ਆ, ਨਾ ਵਾਲਾ ਅਕਾਲੀ ਥੋੜੀ ਆ, ਨਾ ਇਹ ਨਹੀਂ ਉਹ ਅਕਾਲੀ ਨਹੀਂ, ਇਹ ਇਹਨਾਂ ਦੇ ਡੰਡ ਲਾਤੀ ਆ, ਇਹਨਾਂ ਉਹਨਾਂ ਅਕਾਲੀਆਂ ਦੀ ਡੰਡ ਲਾਤੀ ਆ। ਤੇ ਜੇ ਪਤਾ ਲੱਗ ਜੇ ਵੀ ਬੰਦਾ ਕਾਂਗਰਸੀ ਆ, ਕਾਂਗਰਸ ਦੇ ਜੇ ਕਾਂਗਰਸ ਦੇ ਹੱਕ 'ਚ ਆ, ਤੇ ਮਾੜਾ ਜਿਹਾ ਇੱਕ ਅੱਧਾ ਕਿਤੇ ਕਹਿ ਛੱਡੋ, ਆ ਚੰਨੀ ਵਿਚਾਰਾ ਥੋੜਾ ਚਿਰ ਬਣਿਆ ਸੀ, ਕੰਮ ਚੰਗੇ ਕਰ ਗਿਆ। ਜੇ ਪਤਾ ਕਾਂਗਰਸ ਦੇ ਖਿਲਾਫ ਆ, ਨਾ ਨਾ ਸਿੱਖਾਂ ਦੀ ਕਾਤਲ, ਸਿੱਖਾਂ ਦੀ ਕਾਤਲ ਹੀ ਏ।
ਕੈਪਟਨ ਅਮਰਿੰਦਰ ਸਿੰਘ ਨੇ ਕੀ ਕੀਤਾ ਹੈ? ਗੁਟਕਾ ਸਾਹਿਬ ਦੀ ਸਹੁੰ ਨਹੀਂ ਖਾਧੀ, ਸਾਰਾ ਕੰਮ ਖਰਾਬ ਕਰਤਾ। ਤੇ ਰਹਿੰਦੀ ਖੁੰਦੀ ਆੜ ਨਵਾਂ ਹੀ ਆ ਰਾਜਾ ਵੜਿੰਗ, ਇਹਨੇ ਗੱਲਾਂ ਵਿੰਗੀਆਂ ਤੜੀਆਂ ਕਰਕੇ ਇਹਨੇ ਗੱਲਾਂ ਵਿੰਗੀਆਂ ਤੜੀਆਂ ਕਰਕੇ ਡੰਡ ਲਾਤੀ ਹੈ। ਕਾਂਗਰਸ ਪਾਰਟੀ ਤੇ ਵੀ ਕੋਈ ਗਾ ਏਡੀ ਨਹੀਂ ਗੱਲ ਇਹਨਾਂ 'ਚ ਹੈਗੀ। ਚਲੋ ਜੀ, ਜੇ ਬੰਦਾ ਪਾਰਟੀ ਜੇ ਜਿਹੜੀ ਦਾ ਵੀ ਕੋਈ ਹੈਗਾ ਵਾ ਹੱਕ 'ਚ ਆ ਤੇ ਉਹਦੇ ਉੱਥੇ ਮਾੜੀ ਗੱਲ ਕਰ ਲੋ, ਜੇ ਖਿਲਾਫ ਆ ਤੇ ਉਹਦੇ ਪਹਿਲੀ ਸੱਟੇ ਪੰਜ ਸੱਤ ਗਾਲਾਂ ਕੱਢ ਦੋ, ਤੇ ਫੇਰ ਕਿਤੇ ਗੱਲਾਂ ਸੁਣਾਉਂਦੇ ਲੋਕ। ਫੇਰ ਦੋ ਆਪਾਂ ਤੇ ਮਾੜੀ ਸ਼ੁਰੂ ਕਰਕੇ ਉਹ ਭੇਜਿਆ ਕੋਈ ਬੀਡਾ ਵਿਸਲ ਮਾਰ ਕੇ ਮੈਂ ਬਹਿ ਨਾ ਨਾ ਜਿੱਦਾਂ ਉਹਦਾ ਆਪਾਂ ਲੜਾਈਆਂ ਝਗੜੇ 'ਚ ਵੀ ਪਹਿਲੀ ਇੱਕ ਹੀ ਚਪੇੜ ਮੈਂ ਛੱਡਦਾ ਨਾ, ਤੇ ਬਾਕੀ ਤੇ ਮੈਨੂੰ ਇਹ ਮੈਂ ਛਡਾਉਂਦਾ ਹੀ ਰਹਿੰਦਾ ਨਾ, ਮੁੜ ਕੇ ਮੈਨੂੰ ਵੀ ਨਹੀਂ ਮਾਰ ਦਿੰਦੇ। ਤੇ ਤੇ ਉਹ ਗੱਲ ਵੀ ਮਾੜੀ ਇਸ ਤਰ੍ਹਾਂ ਮਾੜੀ ਗੱਲ ਕਰਕੇ ਤੇ ਬਹਿ ਜਾਓ, ਚੁੱਪ ਹੋ ਜਾਓ, ਮੁੜ ਕੇ ਇਹਨਾਂ ਦੀਆਂ ਕਿਤੇ ਸੁਣਦਾ ਨਹੀਂ ਯਾਰ ਆਉਂਦਾ। ਗੁਰੂ ਵਾਕਈ ਬੜਾ ਸਵਾਦ ਹੁੰਦਾ ਰਾਜਨੀਤਿਕ ਗੱਲਾਂ ਦਾ, ਤੇ ਲੋਕ ਕਰਦੇ ਹੀ ਨਹੀਂ ਹੋਰ ਕੋਈ ਗੱਲ ਯਾਰ, ਕੋਈ ਬੰਦਾ ਨਹੀਂ। ਮੈਂ ਤੁਹਾਨੂੰ ਹੁਣ ਕੀ ਦੱਸਾਂ ਵੀ ਮੇਰੀ ਗੱਡੀ ਖਰਾਬ ਹੋ ਗਈ ਤੇ ਮੈਂ ਇੱਕ ਮਕੈਨਿਕ ਵਿਚਾਰਾ ਉਹਨੂੰ ਨਾਲ ਬਿਠਾ ਕੇ ਲਿਆ, ਤੇ ਉਹਨੇ ਸਾਰੇ ਰਾਹ ਹੀ ਹੋਰ ਕੋਈ ਗੱਲ ਨਹੀਂ ਕੀਤੀ, ਸਾਰੇ ਰਾਹ ਹੀ ਇਹੋ ਦੱਸੀ ਆ ਇਹਨੂੰ ਜੇ ਟਿਕਟ ਮਿਲ ਜਾਂਦੀ ਐ ਕਿ ਉਹ ਉਹ ਠੀਕ ਸੀ, ਆਮ ਪਾਰਟੀ ਇਸ ਤਰ੍ਹਾਂ ਹੀ ਉਹ ਜਿੱਤ ਗਿਆ ਹੀ, ਅਕਾਲੀ ਵੋਟ ਚੰਗੀ ਪੈ ਗਈ ਹੂ। ਤੇ ਉਹਨੇ ਭਰਾਵਾ ਜਿਹੜੇ ਹੱਕ 'ਚ, ਮੈਂ ਤਾਂ ਨਹੀਂ ਬੋਲਣਾ ਸੀ ਕੀ ਕਰਨੀ ਵਿਚਾਰੇ ਦੀ ਗੱਲ, ਜਿਹਦੇ ਹੱਕ 'ਚ ਹੀ ਮੋੜ ਘੋੜ ਕੇ ਉੱਥੇ ਕੇ ਲੈ ਆਉਂਦਾ ਸੀ ਗੱਲ ਵੀ ਉਹਦੇ ਕੰਮ ਵਧੀਆ। ਮੈਂ ਆ ਹਾਂਜੀ ਹਾਂਜੀ ਮੈਂ ਵੀ ਕਰੀ ਹਾਂਜੀ ਹਾਂਜੀ ਮੈਂ ਗੱਡੀ ਬਣਾਉਣੀ ਆ ਔਰ ਮੇਰੀ ਗੱਡੀ ਨਾ ਬਣਾਉਂਗਾ ਤੇ ਮੈਂ ਸਿਆਪੇ ਨੂੰ ਫੜਿਆ ਰਹੂੰਗਾ। ਇਹ ਇਹ ਅੱਜ ਦੀ ਅੱਜ ਦੇ ਅੱਜ ਦਾ ਸਿਰ ਅੱਜ ਦੇ ਸਿਰ ਤੇ ਰਹਿੰਦੇ ਨੇ ਵੀ ਤੇਰੀ ਪਾਰਟੀ ਜਿੱਤੂਗਾ। ਤੇ ਆਹ ਗੱਲ ਆ ਵੀ ਮੈਂ ਨਾ ਜਿਸ ਤਰ੍ਹਾਂ ਦੇ ਨਾ ਸੂਈ ਤੋਂ ਲੈ ਕੇ ਜਹਾਜ਼ ਤੱਕ ਤੇ ਮਤਲਬ ਅਰਸ਼ ਤੋਂ ਫਰਸ਼ ਤੱਕ ਮਹਿਕਮਾ ਜਿਵੇਂ ਕੋਈ ਵੀ ਆ, ਧਾਰਮਿਕ, ਸਮਾਜਿਕ, ਆਰਥਿਕ, ਰਾਜਨੀਤਿਕ, ਭੂਗੋਲਿਕ ਬੰਦਾ ਕਿਸੇ ਟਾਈਪ ਦੇ ਬੰਦੇ ਆ ਨਾ, ਚਾਹੇ ਜੁੱਤੀ ਪਾਲਿਸ਼ ਤੋਂ ਲੈ ਕੇ ਬੜੀਆਂ ਬੜੀਆਂ ਫੈਕਟਰੀਆਂ, ਜਿੱਥੇ ਮਰਜ਼ੀ ਬਹਿ ਜਾਓ ਦਫ਼ਤਰ 'ਚ ਕਿਸੇ ਦੇ, ਰਾਜਨੀਤੀ ਤੋਂ ਬਿਨਾਂ ਗੱਲ ਨਹੀਂ ਕੋਈ ਯਾਰ। ਗੱਲਾਂ ਹੀ ਇਹੋ ਸਰਕਾਰਾਂ ਦੀਆਂ ਹੀ ਗੱਲਾਂ, ਸਰਕਾਰਾਂ ਹੀ ਐ, ਸਰਕਾਰਾਂ ਹੀ ਐ, ਉਹ ਯਾਰ ਹੋਰ ਕੋਈ ਗੱਲ ਹੀ ਨਹੀਂ ਕਰਦਾ ਯਾਰ, ਹੁੰਦੀ ਨਹੀਂ। ਹੁਣ ਮੈਨੂੰ ਵੀ ਇਹਨਾਂ ਨੇ ਸਵਾਦ ਜਿਹਾ ਪਤਾ, ਮੈਂ ਵੀ ਬੜੇ ਨਜ਼ਾਰੇ ਲੈਂਦਾ ਇਹਨਾਂ ਨਾਲ ਗੱਲਾਂ ਦਾ। ਮੈਂ ਸਾਰਿਆਂ ਦੇ ਹਿਸਾਬ ਕਿਤਾਬ ਜੇ ਲਾ ਕੇ ਬਹਿ ਜਾਣਾ ਰਵਾਨ ਨਾ। ਵਾਕਈ ਗੱਲਾਂ ਦਾ ਸਵਾਦ ਬੜਾ ਹੀ ਯਾਰ, ਇਹ ਬਹੁਤਾ ਹੀ ਭੁੱਸ ਭੈੜਾ। ਇਹ ਵੀ ਆ ਜਿਸ ਤਰ੍ਹਾਂ ਮੋਬਾਈਲ ਵਾਲਾ ਭੁੱਸ ਹੀ ਆ ਨਾ, ਇਹ ਰਾਜਨੀਤਿਕ ਗੱਲਾਂ ਦਾ ਵੀ ਇੰਨਾ ਕੁ ਜ਼ਿਆਦਾ ਭੁੱਸ ਆ ਨਾ, ਇਹ ਵੀ ਬੜਾ ਵੱਡਾ ਨਸ਼ਾ ਹੀ ਯਾਰ। ਚਲੋ ਜੀ।